ਤੁਸੀਂ ਜਿਹੜੇ ਖਬਰ ਨਾਮ ਦੇ ਨਾਲ ਜਗਤਾਰ ਦਸਾਂ ਸਬਦਾ ਸਵਾਲ ਕਰਦਾ ਏ। ਆ ਤਰੀਕ ਨੂੰ ਮਾਗੀ ਤੇ ਇੱਕ ਬੜੀ ਪੰਥਕਾ ਕੱਤਰਤਾ ਕਰਨ ਜਾ ਰਹੇ ਆ। ਉਹਦੇ ਵਾਸਤੇ ਅਸੀਂ ਸਾਰੇ ਜ਼ਿਲ੍ਹਿਆਂ 'ਚ ਵੀ ਬੇਨਤੀ ਕਰ ਰਹੇ ਆ ਸਾਰੇ ਲੋਕਾਂ ਨੂੰ ਕਿ ਉੱਥੇ ਵੱਧ ਤੋਂ ਵੱਧ ਉਹ ਦਿਨ ਤੁਸੀਂ ਸਹਿਯੋਗ ਦਿਓ। ਤੇ ਆਪਾਂ ਜੋ ਪੰਜਾਬ ਦੇ ਹਾਲਾਤ ਬਣੇ ਪਏ ਆ ਨੌਜਵਾਨੀ ਨਸ਼ਿਆਂ 'ਚ ਆ ਕਿਸਾਨ ਸਾਡੇ ਰੋੜਾਂ ਤੇ ਆ ਬੰਦੀ ਸਿੰਘਾਂ ਦਾ ਮੋਰਚਾ ਵਾ ਉਹ ਕਿਸੇ ਪਾਸੇ ਨਹੀਂ ਸਰਕਾਰ ਸਾਡੀ ਕੋਈ ਗੱਲ ਸੁਣਵਾਈ ਹੋ ਨਹੀਂ ਰਹੀ। ਤੇ ਇਸ ਕਰਕੇ ਅਸੀਂ ਹੁਣ ਆਪਾਂ ਕੋਈ ਨਵਾਂ ਪਲੇਟ ਜੋ ਜੋੜੀਆਂ ਸਾਡੀਆਂ ਸਿਆਸੀ ਤਰ੍ਹਾਂ ਸੀ ਉਹ ਵੀ ਆਪਣਾ ਜ਼ਿੰਮੇਵਾਰੀ ਤੋਂ ਭੱਜ ਚੁੱਕੀਆਂ ਤੇ ਇਸ ਕਰਕੇ ਆਪਾਂ ਨੂੰ ਹੁਣ ਜੋ ਪੰਜਾਬ ਦਾ ਦੁੱਖ ਦਰਦ ਰੱਖਣ ਵਾਲੇ ਜੋ ਇਸ ਧਰਤੀ ਦਾ ਜੋ ਨਮ ਖਾ ਕੇ ਹਰਾਮਨਾਮ ਕਰਨ ਵਾਲੇ ਜਿਹੜੇ ਆ ਨਾ ਉਹਨਾਂ ਨੂੰ ਅਸੀਂ ਅਪੀਲ ਕਰਦੇ ਆ ਕਿ ਆਪਾਂ ਇਕੱਠੇ ਹੋ ਕੇ ਇਹਨੂੰ ਬਚਾਈਏ ਕਿਉਂਕਿ ਜੋ ਪੰਜਾਬ ਦੀ ਹਵਾ ਪਾਣੀ ਕਿਸਾਨੀ ਜਵਾਨੀ ਸਾਰਿਆਂ ਵਾਸਤੇ ਤੇ ਇਹ ਇਹ ਅਸੀਂ ਪਲੇਟਫਾਰਮ ਇਸ ਬੜੀ ਸੋਚ ਵਿਚਾਰ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਕਿ ਆਪਾਂ ਨੂੰ ਇੱਕ ਨਵੀਂ ਪਾਰਟੀ ਦੀ ਲੋੜ ਹੈ ਪੰਜਾਬ ਨੂੰ। ਕੌਣ ਸੀ ਪਾਰਟੀ 14 ਤਰੀਕ ਨੂੰ ਆਪ ਪੰਜਾਬ ਵਿੱਚ ਕਰਨੇ ਜਾ ਰਹੇ? ਨਹੀਂ ਹਾਂ ਜੀ ਉਹਦਾ ਨਾਂ ਅਸੀਂ ਪੰਜਾਬ ਉਹ ਦਿਨ 14 ਤਰੀਕ ਨੂੰ ਅਸੀਂ ਉਹਦੇ ਵਾਸਤੇ ਇੱਕ ਪੰਜ ਮੈਂਬਰਿੰਗ ਦਾ ਸੱਤ ਮੈਂਬਰ ਕਮੇਟੀ ਦਾ ਅਨਾਉਂਸ ਕਰਾਂਗੇ। ਫਿਰ ਉਹ ਜੋ ਵੀ ਫਾਰਮੈਲिटीज ਹੋ ਗਈ ਉਹਦੇ ਨਾਂ ਦੀ ਉਹਦੇ ਪਾਰਟੀ ਦਾ ਸੰਵਿਧਾਨ ਦੀ ਦੂਜੀਆਂ ਚੀਜ਼ਾਂ ਜੋ ਵੀ ਅੱਗੇ ਉਹਦਾ ਢਾਂਚੇ ਨੂੰ ਕਿਦਾਂ ਅੱਗੇ ਅਸੀਂ ਜ਼ਿਲੇ ਵਾਜ ਪਿੰਡਾਂ ਤੱਕ ਲੈ ਕੇ ਜਾਵਾਂਗੇ। ਉਸ ਉਹ ਮੁੜ ਕੇ ਉਹ ਉਹ ਜਿਹੜੇ ਕਮੇਟੀ ਹੋਊਗੀ ਉਹ ਅੱਗੇ ਵਰਕਿੰਗ ਕਮੇਟੀ ਜਾਂ ਕੋਈ ਹੋਰ ਕਮੇਟੀਆਂ ਬਣਾ ਕੇ ਕੋਈ ਐਡਵਾਈਜ਼ਰੀ ਕਮੇਟੀ ਆ ਲੀਗਲ ਐਕਸਾਈਲ ਆ ਜਾਂ ਕੋਈ ਸਾਰੀਆਂ ਚੀਜ਼ਾਂ ਜਿਹੜੀਆਂ ਉਹਨੂੰ ਉਹ ਉਹ ਰੂਪ ਦੋਗੀ 14 ਤਰੀਕ ਨੂੰ ਮਾਗੀਆ ਮਾਗੀ ਨਹੀਂ ਕਰਾਉਣੀ 14 ਤਰੀਕ ਨੂੰ ਆਪ ਜੋ ਮਾਗੀਗੇ ਦਿਨ ਤੇ ਜੋ ਸਿਰਫ ਆਪ ਇੱਕ ਕਮੇਟੀ ਬਣਾਓਗੇ ਪਾਰਟੀ ਕਾ ਅਨਾਉਂਸ ਉਸਕੇ ਬਾਅਦ ਕਰੋ ਹਾਂਜੀ ਹਾਂਜੀ ਉਹ ਦਿਨ ਅਸੀਂ ਇਹ ਨੌ ਸਮਝੋ ਕਿ ਪਾਰਟੀ ਦਾ ਨੌ ਸੀ ਹੈ ਲੇਕਿਨ ਪਾਰਟੀ ਦਾ ਜੋ ਵੀ ਅੱਗੇ ਇੱਕ ਫਾਰਮੈਲਟੀ ਉਹ ਕਮੇਟੀ ਦੇ ਤਹਿਤ ਅੱਗੇ ਬੜਾਏਗੇ ਅੱਗੇ ਅੱਗੇ ਅਸੀਂ ਵਧਾਵਾਂਗੇ ਉਹਨੂੰ ਕਿ ਉਹ ਤੋਂ ਅੱਗੇ ਵਰਕਿੰਗ ਕਮੇਟੀ ਬਣਾਵਾਂਗੇ ਉਹ ਤੋਂ ਅੱਗੇ ਜ਼ਿਲ੍ਹੇ ਵਾਈਜ ਜਾਂ ਜੋ ਵੀ ਬਲਾਕ ਵਾਈਜ ਜੋ ਜਿੱਦਾਂ ਵੀ ਅੱਗੇ ਉਹਦਾ ਪਾਰਟੀ ਦਾ ਢਾਂਚਾ ਉਹਨੂੰ ਅੱਗੇ ਅਸੀਂ ਅਬ ਨਹੀਂ ਰੋਕਾਂਗੇ ਪਾਰਟੀ ਦਾ ਮੰਤਵ ਕੀ ਰਹੇਗਾ ਪਾਰਟੀ ਦਾ ਮੰਤਵ ਤੇ ਇਹੋ ਹੀ ਹੈ ਕਿ ਪੰਥ ਨੂੰ ਬਚਾਉਣਾ ਪੰਜਾਬ ਨੂੰ ਬਚਾਉਣਾ ਮੁੱਖ ਕਾਰਨ ਕੀ ਹੈ ਕਿ ਪਾਰਟੀ ਬਣਾਉਣ ਦੀ ਲੋੜ ਪੈ ਗਈ ਹੈ ਪਾਰਟੀ ਬਣਾਉਣ ਦੀ ਲੋੜ ਕਿ ਜਿਹੜੀਆਂ ਪਾਰਟੀਆਂ ਪਹਿਲਾਂ ਚੱਲ ਰਹੀਆਂ ਸੀ ਉਹਨਾਂ ਤੋਂ ਦੋ ਪਾਰਟੀਆਂ ਪਹਿਲਾਂ ਇੱਥੇ ਕਾਫੀ ਟਾਈਮ ਲੰਮਾ ਟਾਈਮ ਉਹਨਾਂ ਨੇ ਰਾਜ ਕੀਤਾ ਉਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਤੀਜੀ ਪਾਰਟੀ ਲੈ ਲੈਂਦੀ ਸੀ ਤੇ ਉਹਨਾਂ ਨੇ ਬਹੁਤ ਛੇਤੀ ਲੋਕਾਂ ਨੂੰ ਨਿਰਾਸ਼ ਕਰ ਦਿੱਤਾ ਕਿਉਂਕਿ ਉਹ ਐਂ ਲੱਗਦਾ ਕਿ ਜਿੱਦਾਂ ਉਹ ਪੰਜਾਬ ਦੇ ਨਹੀਂਗੇ ਪੰਜਾਬ ਨੂੰ ਲੁੱਟਣ ਵਾਸਤੇ ਆਏ ਤੇ ਇਸ ਕਰਕੇ ਹੁਣ ਹਾਲਾਤ ਜਿਹੰਦੇ ਬਣੇ ਆ ਸਾਡੀ ਨੌਜਵਾਨੀ ਵੀ ਦੇਖੋ ਕਿ ਨਸ਼ਿਆਂ ਦਾ ਬੜਾ ਵੱਡਾ ਕਹਿਰ ਚੱਲ ਰਿਹਾ ਸਾਡੀ ਜਿਹੜੀ ਕਿਸਾਨੀ ਆ ਉਹ ਵੀ ਰੋੜਾਂ ਤੇ ਆ ਉਡਲੇਵਾਲ ਸਾਹਿਬ ਵੀ ਕਿੰਨੇ ਦਿਨਾਂ ਤੋਂ ਭੋਖੜ ਹਦਲ ਤੇ ਕੋਈ ਸਾਡੇ ਕਿਤੇ ਸੁਣਵਾਈ ਨਹੀਂ ਹੈ ਦਾ ਸਾਡੇ ਲੀਡਰਾਂ ਨੂੰ ਕੋਈ ਇਸ ਚੀਜ਼ ਦਾ ਕਿ ਅਸੀਂ ਵੀ ਇਹ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਕਿ ਜੇ ਲੋਕਾਂ ਨੇ ਸਾਨੂੰ ਚੁਣ ਕੇ ਸਰਕਾਰ ਬਣਾ ਕੇ ਦਿੱਤੀ ਆ ਤੇ ਅਸੀਂ ਲੋਕ ਲੋਕਾਂ ਦੇ ਹਿੱਤਾਂ ਲਈ ਕੋਈ ਕੰਮ ਕਰੀਏ ਤੇ ਇਸ ਕਰਕੇ ਹੁਣ ਇਹ ਮਹਿਸੂਸ ਕੀਤਾ ਗਿਆ ਕਿ ਸਾਨੂੰ ਜਿਹੜੇ ਪੰਜਾਬ ਨਾਲ ਕੋਈ ਦਰਦ ਰੱਖਣ ਵਾਲੇ ਪੰਜਾਬ ਦੇ ਜਾਂ ਪੰਥਨਾ ਦਰਦ ਰੱਖਣ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਅਸੀਂ ਇਕੱਠੇ ਕਰਕੇ ਤੇ ਪਾਰਟੀ ਬਣਾ ਕੇ ਤੇ ਪੰਜਾਬ ਦੀ ਲੜਾਈ ਜਿਹੜੀ ਪੰਜਾਬ ਪਹਿਲਾਂ ਲੜਦਾ ਰਿਹਾ ਆਪਣੇ ਹੱਕਾਂ ਹਕੂਕਾਂ ਲਈ ਉਦੇ ਵਾਸਤੇ ਲੜਨ ਵਾਸਤੇ ਸਾਨੂੰ ਉਹ ਜ ਸੰਗਤਾਂ ਵੱਲੋਂ ਸਾਲ ਨੇ ਕੱਲ ਵੀ ਅਪੀਲ ਕੀ ਆ ਵੀ ਕੱਲ ਮੇਰੇ ਕੋ ਆ ਕੇ ਸਭੀ ਖਲੋਰੀ ਬਾਰਡਰ 'ਤੇ ਮਿਲੇ 4 ਜਨਵਰੀ 4 ਜਨਵਰੀ ਜਿਹੜੇ ਕੱਟ ਕੀਤਾ ਜਾਵੇ ਕੱਟ ਕੀਤਾ ਜਾਵੇ ਮੈਂ ਸੰਗਤਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ ਔਰ ਲਗਾਤਾਰ ਸੇਟ ਉਹਨਾਂ ਦੀ ਡਾਊਨ ਕਿਵੇਂ ਦੇਖ ਰਹੇ ਹੋ ਇਹ ਨਹੀਂ ਇਹ ਜੀ ਉਹਨਾਂ ਦੀ ਬਹੁਤ ਉਹਨਾਂ ਦੇ ਜਿਹੜੇ ਕੁਰਬਾਨੀਆਂ ਉਹਦੇ ਅੱਗੇ ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਕੋਟਨ ਕੋਟ ਕਿ ਉਹਨਾਂ ਨੇ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਆਪਣੀ ਜਾਨ ਦੀ ਬਾਜ਼ੀ ਲਾਈ ਹੋਈ ਹੈ ਤੇ ਅਸੀਂ ਵੀ ਕੋਸ਼ਿਸ਼ ਅਸੀਂ ਵੀ ਸੰਗਤਾਂ ਨੂੰ ਤੁਹਾਡੇ ਥਰੂ ਵੀ ਅਪੀਲ ਕਰਦੇ ਆ ਕਿ ਤੁਸੀਂ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਅਸੀਂ ਵੀ ਜੇ ਚਾਰ ਤਰੀਕ ਨੂੰ ਉਹਨਾਂ ਨੇ ਬੁਲਾਇਆ ਤੇ ਅਸੀਂ ਵੀ ਅਸੀਂ ਵੀ ਕੱਲ ਨੂੰ ਉਹਨਾਂ ਦੇ ਦਰਸ਼ਕ ਕਰੀਏ ਕਿ ਜਿਹੜੀ ਪਾਰਟੀ ਅਨਾਉਂਸ ਕਰਨ ਦੀ ਤੁਸੀਂ ਸੋਚੀ ਹੈ ਅਮਰਿਤਪਾਲ ਦੀ ਕੀ ਰਾਏ ਹੈ ਉਹਦੇ ਤੇ ਔਰ ਤੁਸੀਂ ਲੋਕ ਕਿੰਨਾ ਕੁ ਲੱਗਦਾ ਹੰਗਾਰਾ ਮਿਲੇਗਾ ਪਾਰਟੀ ਹੰਗਾਰਾ ਜੀ ਅਸੀਂ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਕਰਨਾ ਤੇ ਸੰਗਤਾਂ ਦੇ ਮੰਗ ਦੇ ਉੱਪਰ ਹੀ ਅਸੀਂ ਪਹਿਲਾਂ ਨਹੀਂ ਤੇ ਉਦੋਂ ਦੇ ਕਰ ਸਕਦੇ ਸੀ ਅਸੀਂ ਇਹ ਪਹਿਲਾਂ ਸਾਰੇ ਪੰਜਾਬ ਚ ਘੁੰਮ ਕੇ ਸਾਰੇ ਲੋਕਾਂ ਨਾਲ ਰਾਏ مشਵਰਾ ਕਰਨ ਤੋਂ ਬਾਅਦ ਚ ਹੀ ਅਸੀਂ ਇਸੇ ਪਾਸੇ ਨੂੰ ਵਧਿਆ ਕਿ ਲੋਕਾਂ ਦੀ ਰਾਏ ਆ ਕਿ ਇਹ ਪੰਜਾਬ ਨੂੰ ਜਿਹੜੇ ਪੰਜਾਬੀਅਤ ਨੂੰ ਬਚਾਉਣ ਵਾਸਤੇ ਸਿੱਖ ਪੰਥ ਦੀ ਕੋਈ ਗੱਲ ਕਰਨ ਵਾਸਤੇ ਜਿਹੜੀ ਇੱਕ ਪਾਰਟੀ ਦੀ ਬਹੁਤ ਲੋੜ ਆ ਤੇ ਉਹ ਸਿਰਦ ਬੰਦਿਆਂ ਨੂੰ ਅੱਗੇ ਨਾਲ ਲੈ ਕੇ ਜੋ ਕੁਰਬਾਨੀ ਵਾਲੇ ਜੋ ਇਹ ਜੋ ਆਪਣੇ ਪਰਵਾਰਵਾਦ ਤੋਂ ਨਿਜਵਤ ਨੂੰ ਉੱਪਰ ਉੱਠ ਕੇ ਕੰਮ ਕਰ ਸਕਦੇ ਹੁਣ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਤੇ ਕਿਸੇ ਪਾਰਟੀ ਦਾ ਸਮਰਥਨ ਲਾਉਂਗੇ ਅਗਰ ਕੋਈ ਸਿੱਖ ਜਥੇਬੰਦੀਆਂ ਦੇ ਹੱਕ ਚ ਆਉਣੀ ਚਾਹੁੰਦੀ ਆ ਕੋਈ ਮੌਜੂਦਾ ਪਾਰਟੀ ਨਹੀਂ ਪਾਰਟੀ ਦਾ ਤੇ ਪਾਰਟੀ ਦੇ ਜਿਦਾਂ ਵੱਖ-ਵੱਖ ਜਥੇਬੰਦੀਆਂ ਵੱਖ ਸਾਰਿਆਂ ਦਾ ਸਹਿਯੋਗ ਤੇ ਸਾਰਿਆਂ ਦਾ ਹੀ ਚਾਹੀਦਾ ਹੁੰਦਾ ਪਰ ਉਹ ਜਦੋਂ ਕੋਈ ਕੱਲ ਨੂੰ ਕੋਈ ਇਲੈਕਸ਼ਨ ਆਉਂਦੀ ਆ ਕਿਸੇ ਨਾਲ ਕੋਈ ਮੇਲ ਤਾਲਮੇਲ ਹੋ ਸਕਦਾ ਹੈ ਕਿ ਹੁਣ ਪਾਰਟੀ ਜਾਂ ਤੇ ਕੋਈ ਮਰਜ਼ ਕਰਕੇ ਸਾਡੇ ਨਾਲ ਚੱਲ ਫੇ ਕੋਈ ਗੱਲ ਨਹੀਂ ਉਹਨੂੰ ਅਸੀਂ ਲੈ ਲਾਂਗੇ ਤੇ ਜੇ ਕੋਈ ਕਹੇ ਕਿ ਹਾਂ ਉਹ ਉਹ ਤੇ ਆਉਣ ਵਾਲੇ ਸਮੇਂ ਚ ਅਸੀਂ ਸਾਰਿਆਂ ਲਈ ਦਰਵਾਜ਼ੇ ਖੁੱਲੇ ਆ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ ਕਿ ਪਾਰਟੀ ਦਾ ਕੀ ਨਾਂ ਸੋਚਿਆ ਕੀ ਰੱਖਿਆ ਜਾਏਗਾ ਨਹੀਂ ਨਾਂ ਤੇ ਅਸੀਂ ਜਿੱਦਾਂ ਸਮਝੋ ਕਿ ਪੰਜਾਬ ਦੀ ਜਿਹੜੋ ਬੜੀ ਵੱਡੀ ਲੜਾਈ ਲੜੀ ਆ ਅਕਾਲੀ ਦਲ ਨੇ ਅਕਸ਼ਾ ਅਕਾਲੀ ਦਲ ਵੀ ਹੋ ਸਕਦਾ ਹੈ ਕਿ ਕੋਈ ਅਜੇ ਫਾਈਨਲ ਨਹੀਂ karenge ਜਿਹੜੀ ਉਹ ਅਸੀਂ 5-7 ਮੈਂਬਰਾਂ ਦੀ ਕਮੇਟੀ ਅਨਾਉਂਸ ਕਰਨ ਜਾ ਰਹੇ ਆ ਉਹ ਹੀ ਸਾਰੀਆਂ ਚੀਜ਼ਾਂ ਉਹਦਾ ਪਾਰਟੀ ਦਾ ਸੰਵਿਧਾਨ ਬਾਰੇ ਪਾਰਟੀ ਦੇ ਨਾਮ ਬਾਰੇ ਫਾਈਨਲ ਕਰੂਗੀ ਬਾਕੀ ਜੋ ਵੀ ਉਹ ਅੱਗੇ ਉਹਦਾ ਢਾਂਚਾ ਬਾਹਰ ਆਉਣ ਬਾਰੇ ਕੋਈ ਗੱਲਬਾਤ ਚੱਲੀ ਕਿਸੇ ਪਾਸੇ ਕੋਈ ਗੱਲ ਆਈ ਨਹੀਂ ਹਜੇ ਕੋਈ ਗੱਲਬਾਤ ਕੋਈ ਸਰਕਾਰ ਦੀ ਹਜੇ ਨੀਅਤ ਮੇਰੇ ਖਿਆਲ ਅਕ ਜਹੀ ਨਹੀਂ ਗਈ ਹੁਣ ਉਹਨਾਂ ਦੀ 15 ਤਰੀਕ ਹੈ ਸ਼ਾਇਦ ਕੋਰਟ ਤੋਂ ਕੋਈ ਰੀਲੀਫ ਮਿਲ ਜੇ ਤੇ ਵੱਖਰੀ ਗੱਲ ਹੈ ਪਰ ਹਜੇ ਮੇਰੇ ਖਿਆਲ ਕੋਈ ਗੱਲ ਹੋਈ ਹੋਵੇ ਔਰ ਅਮਰਿਤਪਾਲ ਦਾ ਕੀ ਕਹਿਣਾ ਪਾਰਟੀ ਨੂੰ ਬਣਾਉਣ ਨੂੰ ਲੈ ਕੇ ਅਮਰਿਤਪਾਲ ਦਾ ਤੇ ਕਹਿਣਾ ਕਿ ਜੇ ਲੋਕਾਂ ਦੀ رائے ਨਾਲ ਹੀ ਆਪਾਂ ਕੰਮ ਕਰਨਾ ਜੇ ਲੋਕ ਚਾਹੁੰਦੇ ਉਹ ਤਾਂ ਪਹਿਲਾਂ ਰਾਜਨੀਤੀ 'ਚ ਵੈਸੇ ਹੀ ਨਹੀਂ ਆਉਣਾ ਨਹੀਂ ਸੀ ਚਾਹ ਰਹੇ ਉਹ ਕਹਿੰਦਾ ਕਿ ਅੱਜੇ ਵੀ ਮੇਰਾ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਮੇਰਾ ਪਹਿਲਾ ਮੁੱਖ ਮਕਸਦ ਆ ਤੇ ਇਸ ਕਰਕੇ ਜੇ ਪੰਜਾਬ ਦੇ ਹੁਣ ਕੀ ਹੈ ਕਿ ਰਾਜਨੀਤਿਕ ਪਾਰਟੀ ਤੋਂ ਬਿਨਾ ਕੋਈ ਪਾਵਰ ਤੋਂ ਬਿਨਾ ਕੋਈ ਤੁਸੀਂ ਕਿਸੇ ਚੀਜ਼ ਤੇ ਕੋਈ ਵੀ ਮਸਲੇ ਤੇ ਕੋਈ ਉਹਨੂੰ ਰੋਕ ਨਹੀਂ ਸਿਰ ਨਸ਼ਾ ਹੀ ਹੈ ਜਦਾਂ ਸਰਕਾਰ ਦੀ ਸਹਿਮਤੀ ਨਾਲ ਵਿਕਰੇ ਜੇ ਸਰਕਾਰ ਕੋਈ ਚੰਗੀ ਹੋਵੇ ਪੰਜਾਬ ਦੇ ਹੱਕਾਂ ਲਈ ਨੌਜਵਾਨੀ ਨਾਲ ਕੋਈ ਪਿਆਰ ਕਰਨ ਵਾਲੀ ਕੋਈ ਪੰਜਾਬ ਦਾ ਦਰਦ ਰੱਖਣ ਵਾਲੀ ਹੋਵੇ ਤੇ ਨਸ਼ਾ ਬੰਦ ਕੀਤਾ ਜਾ ਸਕਦਾ ਤੇ ਕੀ ਲੱਗਦਾ ਕਿ ਪੰਜਾਬ ਨਵੀਂ ਪਾਰਟੀ ਜਿਹੜੀ ਤੁਸੀਂ ਬਣਾਉਣ ਜਾ ਰਹੇ ਉਹਦੇ ਨਾਲ ਪੰਜਾਬ ਦਾ ਸੁਧਾਰ ਹੋਊਗਾ ਕਿਉਂਕਿ ਪਾਰਟੀਆਂ ਪਹਿਲਾਂ ਵੀ ਬਹੁਤ ਬਣੀਆਂ ਸਿਰਫ ਪਾਰਟੀਆਂ ਤੱਕ ਹੀ ਸੀਮਤ ਰਹਿ ਗਈਆਂ ਸਿੱਧੀਆਂ ਨਹੀਂ ਅਸੀਂ ਤੇ ਜੀ ਇਹ ਕੋਈ ਵਾਦਾ ਤੇ ਨਹੀਂ ਕਰ ਸਕਦੇ ਕੋਸ਼ਿਸ਼ ਹੈ ਸਾਡੀ ਕਿ ਅਮਾਨਦਾਰੀ ਨਾਲ ਸੱਚੇ ਦਿਲ ਤੋਂ ਜੇ ਕੋਈ ਲੱਗਾਂਗੇ ਗੁਰੂ ਸਾਹਿਬ ਦਾ ਔਟਾ ਅਸਰਾ ਲੈ ਕੇ ਤੇ ਗੁਰੂ ਮਹਾਰਾਜ ਸਫਲਤਾ ਜੇ ਸਭ ਦੇ ਭਲੇ ਦੀ ਗੱਲ ਲੈ ਕੇ ਚੱਲਾਂਗੇ ਇਹ ਨਹੀਂ ਕਿ ਆਪਣੇ ਪਰਿਵਾਰਵਾਦ ਵਾਸਤੇ ਜਾਂ ਨਿੱਜਵਾਦ ਵਾਸਤੇ ਆਪਾਂ ਤੁਰੀਏ ਤੇ ਫਿਰ ਮੇਰੇ ਖਿਆਲ ਅਕ ਜਿੱਦਾਂ ਅੱਗੇ ਰੋਲਕੀਆਂ ਉਹਦਾ ਅਸੀਂ ਵੀ ਰੋਲ ਸਕਦੇ ਆ ਪਰ ਸਾਡਾ ਤੇ ਟੇਕ ਇਹੋ ਹੀ ਆ ਕਿ ਅਸੀਂ ਸਾਡੀ ਜਿਹੜੀ ਆ ਆਪਣੇ ਪੰਥ ਨੂੰ ਬਚਾਉਣਾ ਪੰਜਾਬ ਨੂੰ ਬਚਾਉਣਾ ਸਾਡੀ ਨੌਜਵਾਨੀ ਨੂੰ ਸਾਡੀ ਕਿਸਾਨੀ ਨੂੰ ਜੋ ਵੀ ਸਾਡੇ ਮਸਲੇ ਉਹਨਾਂ ਨੂੰ ਬਚਾਉਣ ਵਾਸਤੇ ਬੇਅਦਬੀਆਂ ਦਾ ਮੁੱਦਾ ਜਿਹੜੀ ਤਾਂ ਬੇਅਦਬੀਆਂ ਮੁੱਦਾ ਜਿਹੜਾ ਉੱਥੇ ਹੀ ਚਾਉਂਦੀ ਆ ਵਾਦਾ ਕੀਤਾ ਜਾਂਦਾ ਪਰ ਵਾਦੇ ਤੇ ਖਰਾ ਨਹੀਂ ਉਤਰਦੇ ਕੀ ਤੁਸੀਂ ਖਰਾ ਉਤਰੋ ਨਹੀਂ ਅਸੀਂ ਜੀ ਆਪਣੀ ਹੁਣੇ ਤੇ ਵਾਦਾ ਕਰਕੇ ਆਏ ਸੀ ਤੇ ਜੇ ਸਰਕਾਰ ਦੇ ਹੁੰਦਿਆਂ ਵੀ ਨਹੀਂ ਇਹ ਕੁਝ ਕਰ ਸਕਦੇ ਤੇ ਫਿਰ ਤੇ ਮੇਰੇ ਖਿਆਲ ਕੋਈ ਬਹੁਤ ਜੇ ਕੋਈ ਕੱਲ ਨੂੰ ਮੌਕਾ ਹੁੰਦਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਤੇ ਏਸੀ ਏਸੀ ਲੜਾਈ ਵਾਸਤੇ ਤੇ ਸਾਨੂੰ ਮੈਦਾਨ ਚਾਉਣਾ ਪੈ ਰਿਹਾ ਸਾਡੇ ਬੰਦੀ ਸਿੰਘਾਂ ਦੀ ਜੇ ਹਰਾਈ ਨਹੀਂ ਹੋ ਰਹੀ ਬੇਦਮੀ ਦਾ ਇਨਸਾਫ ਨਹੀਂ ਮਿਲ ਰਿਹਾ ਸਾਡੇ ਕਿਸਾਨਾਂ ਦਾ ਇਨਸਾਫ ਨਹੀਂ ਹੋ ਰਿਹਾ ਤੇ ਜੇ ਅਸੀਂ ਇਹ ਇਹਦੇ ਵਾਸਤੇ ਪਾਰਟੀ ਬਣਾ ਰਹੇ ਤੇ ਇਹ ਤੋਂ ਅਸੀਂ ਪਿੱਛੇ ਕਿੱਦਾਂ ਹਟਾਂਗੇ ਅਸੀਂ ਇਹਦੇ ਏਸੀ ਇਸੇ ਕਰਕੇ ਨਹੀਂ ਤੇ ਪਾਰਟੀਆਂ ਤੇ ਬਹੁਤ ਆ ਅਸਾਨੂੰ ਲੱਗਦਾ ਕਿ ਉਹ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੀਆਂ ਇਸ ਕਰਕੇ ਅਸੀਂ ਇਹ ਸਾਰੇ ਪੰਜਾਬੀ ਦੇ ਲੋਕਾਂ ਦਾ ਸਾਰੇ ਲੋਕ ਸੰਗਠਨਾਂ ਦਾ ਸੰਯੋਗ ਲੈ ਕੇ ਇਹ ਚੀਜ਼ ਕਰਨੇ ਜਾ ਰਹੇ ਹਾਂ ਤੇ ਸਾਰਿਆਂ ਨੂੰ ਇਹ ਇਕੱਲੇ ਕਰਦੇ ਵਸਦੀ ਕਹਿੰਦੇ ਸਾਰਿਆਂ ਦਾ ਜਦੋਂ ਉੱਠ ਖੜਾ ਹੋਗੇ ਤੇ ਫਿਰ ਹੀ ਮੇਰੇ ਖਿਆਲ ਨਾਲ ਨਸ਼ੇ ਦਾਜ ਕਾਇਰ ਵੀ ਤਾਂ ਹੀ ਅਸੀਂ ਥਲ ਸਕਦੇ ਹਾਂ ਜਾਂ ਜੋ ਸਾਈ ਦੀ ਤਿਆਰੀ ਹੋ ਰਹੀ ਹੈ ਜੀ ਫਿਰ ਇਸ ਦਾ ਮਤਲਬ ਹੁਣ ਲਾਮਬਦ ਦੀ ਪੂਰੀ ਕੀਤੀ ਜਾ ਰਹੀ ਹੈ ਨੇ ਇਹ ਤਿਆਰੀਆਂ ਤੇ ਜੀ 2027 ਹੋਵੇ ਜਾਂ ਕੋਈ ਹੋ ਕੱਲ ਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ ਸਾਰੇ ਚੀਜ਼ ਅਸੀਂ ਜਦੋਂ ਜੇ ਇਸ ਫੀਲਡ 'ਚ ਸਾਰੀ ਜਗ੍ਹਾ ਤੇ ਸੁਧਾਰ ਦੀ ਬਹੁਤ ਵੱਡੀ ਲੋੜ ਆ ਜਿਹੜੀ ਸ਼੍ਰੋਮਣੀ ਕਮੇਟੀ ਆ ਤੇ ਇਹ ਵੀ ਇੱਕ ਸਾਡੀ ਬੜੀ ਸਿੱਖਾਂ ਦੀ ਬੜੀ ਵੱਡੀ ਸੰਸਥਾ ਸੀਗੀ ਤੇ ਉਹ ਉਹ ਜੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੀ ਤੇ ਮੇਰਾ ਖਿਆਲ ਜੋ ਧਰਮ ਪਰਿਵਰਤਨ ਜਾਂ ਇਹੋ ਜਿਹੀਆਂ ਚੀਜ਼ਾਂ ਵਾਪਰ ਰਹੀਆਂ ਪੰਜਾਬ 'ਚ ਨਸ਼ਾ ਵੀ ਆ ਤੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੀ ਵੀ ਜਿਹੜੀ ਆ ਉਹ ਆਪਣੀ ਜ਼ਿੰਮੇਵਾਰੀ ਨਹੀਂ ਉਹ ਅਕਾਲੀ ਦਲ ਮਾਨ ਦਲ ਦੀ ਵੀ ਪਾਰਟੀ ਆ ਉਹ ਵੀ ਸਿੱਖਾਂ ਲਈ ਕਹਿੰਦੇ ਅਸੀਂ ਕੰਮ ਕਰਦੇ ਆ ਇਕੱਠਾ ਚੱਲਿਆ ਜਾਊਗਾ ਜਾਂ ਤੁਸੀਂ ਅਲੱਗ ਚੱਲੋਗੇ ਉਹ ਅਲੱਗ ਚੱਲਣਗੇ ਨਹੀਂ ਅਸੀਂ ਸਾਰਿਆਂ ਦਾ ਸਮਰਥਨ ਤੇ ਅਸੀਂ ਸਾਰਿਆਂ ਨਾਲ ਲੈ ਕੇ ਸਾਰਿਆਂ ਨਾਲ ਚੱਲਣ ਦੀ ਕੋਸ਼ਿਸ਼ ਕਰਾਂਗੇ ਹਾਂ ਜਿ ਜਿੱਥੋਂ ਤੱਕ ਚੱਲਣ ਦੀ ਕੋਸ਼ਿਸ਼ ਹੈ ਉਹ ਅਸੀਂ ਸਾਰਿਆਂ ਨੂੰ ਜਿਹੜੀਆਂ ਵੀ ਪੰਜਾਬ ਨਾਲ ਪੰਥਨ ਦਾ ਦਰਦ ਰੱਖਣ ਵਾਲੀਆਂ ਧਿਰਾਂਆਂ ਇਸ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਹੀ ਕਿ ਜਿਵੇਂ ਤੁਸੀਂ ਇਸ਼ਾਰਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਅੰਮ੍ਰਿਤਸਰਾ ਤੁਹਾਡੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲਦੀ ਮਿਲਦੀ ਹੋ ਸਕਦੀ ਹੈ ਲੱਗਦਾ ਵੀ ਫਿਰ ਆਪੀ ਫੈਸਲਾ ਵੀ ਹੋ ਸਕਦੀ ਹੈ ਪਾਰਟੀ ਤੇ ਹੋ ਸਕਦਾ ਕਿ ਦੋ ਹੀ ਹੋਣ ਜੋ ਵੀ ਚਾਰ ਵੀ ਜਿੱਦਾਂ ਸਾਰਿਆਂ ਨੂੰ ਅਸੀਂ ਬਾਅਦ ਚ ਵੀ ਕੋਈ ਸਾਂਝੇ ਪ੍ਰੋਗਰਾਮਾਂ ਤੇ ਤਾਲਮੇਲ ਕਰਕੇ ਇਕੱਠੇ ਚੱਲਣ ਦੀ ਕੋਸ਼ਿਸ਼ ਐਸੀ ਕਿ ਨੇ ਕਿ ਪੰਜਾਬ ਦੇ ਜੇ ਆਪਾਂ ਪੰਜਾਬ ਦਾ ਦਰਦ ਰੱਖਦੇ ਆ ਸਾਰੇ ਜਿਹੜਾ ਪੰਜਾਬ ਦਾ ਦਰਦ ਰੱਖਦਾ ਉਹਨਾਂ ਨੂੰ ਅੱਜ ਦਾ ਹੁਣ ਬੰਦੀ ਸਿੰਘਾਂ ਦਾ ਮਸਲਾ ਵਾ ਕਿਸਾਨੀ ਦਾ ਮਸਲਾ ਸਾਰੇ ਜਣੇ ਆਉਣ ਰੋਡ ਤੇ ਤੇ ਇਹ ਹਾਲ ਹੋ ਜੇ ਤੇ ਸਾਰਿਆਂ ਤੇ ਨਾ ਬਿਲੋਂ ਵੀ ਸਦਾ ਦਿੰਦੇ ਹੋ ਕਿ ਅਬ ਮਰਜ ਕਰਨਾ ਅਸੀਂ ਕਿ ਜੇਕਰ ਪਾਰਟੀ ਬਣਾਉਂਦੇ ਹੋ ਤਾਂ ਨਹੀਂ ਸ੍ਰੀ ਸੁਖਵੀਰ ਬਾਦਲ ਨੇ ਤੇ ਪੂਰੀ ਜਦ ਫੜੀ ਹੋਈ ਹੈ ਕਿ ਅਕਾਲੀ ਦਲ ਜਿੰਨਾ ਤੱਕ ਪੂਰਾ ਚੰਗੀ ਤਰ੍ਹਾਂ ਖਤਮ ਨਹੀਂ ਹੁੰਦਾ ਨਾ ਚਿਰ ਮੈਂ ਪਿੱਛੇ ਨਹੀਂ ਹਟੂਗਾ ਉਹਨਾਂ ਨੇ ਤਾਂ ਅਕਾਲ ਤਖਤ ਦੇ ਆਦੇਸ਼ ਨੂੰ ਵੀ ਉਹਨਾਂ ਨੇ ਨਹੀਂ ਮੰਨਿਆ ਤੇ ਉਹ ਜੋ ਉਹਨਾਂ ਨੂੰ ਦੇਖ ਦਿੱਤਾ ਹੈ ਕਿ ਤਿੰਨ ਦਿਨ ਚ ਅਸਤੀਫਾ ਦੇ ਦੋ ਉਹ ਹੁਣ ਹੋਰ ਡਰਾਮੇਬਾਜ਼ੀਆਂ ਸ਼ੁਰੂ ਕਰਕੇ ਇਹ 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 ਚੀਜ਼ਾਂ ਤੋਂ ਲੋਕਾਂ ਤੰਗ ਆ ਗਏ ਤਾਂ ਇਹ ਪਾਰਟੀ ਦੀ ਲੋੜ ਹੈ ਪਰ ਉਹਨਾਂ ਨੇ ਤਾਂ ਹੁਣ ਮਾਫੀ ਵੀ ਜਿਹੜੀ ਆ ਉਹ ਮੰਗ ਲਈ ਆ ਅਕਾਲ ਤਖਤ ਸਾਹਿਬ ਜਾ ਕੇ ਨਹੀਂ ਮਾਫੀ ਤੇ ਜਿਹੜੀ ਮੰਗ ਲਈ ਹੈ ਜੀ ਮਾਫੀ ਤੇ ਇੱਕ ਮੇਰੇ ਖਿਆਲ ਡਰਾਮਾ ਕੀਤਾ ਗਿਆ ਮਾਫੀ ਮੰਗਣ ਤੋਂ ਬਾਅਦ ਜੋ ਅਕਾਲ ਤਖਤ ਦਾ ਆਦੇਸ਼ ਸੀ ਤੇ ਤੁਸੀਂ ਪ੍ਰਧਾਨਗੀ ਤੋਂ ਸਾਰੇ ਉਹਦਿਆਂ ਤੋਂ ਅਸਤੀਫਾ ਦਿਓ ਉਹ ਅਜੇ ਤੱਕ ਉਹਨੂੰ ਲਟਕਾਇਆ ਜਾ ਰਿਹਾ ਉਹ ਨਹੀਂ ਮੰਨਿਆ ਜਾ ਰਿਹਾ